ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪ੍ਰੇਮ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਦੀ ਤਰ੍ਹਾਂ ਮਹਾਰਾਜ ਜੀਆਂ ਦੇ ਪਾਵਨ ਦਰਬਾਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਆਪਾਂ ਸਾਰੇ ਸਾਂਝਾ ਕਰਦੇ ਹਾਂ। ਕੱਲ੍ਹ ਤੱਕ ਜੋ ਇਤਿਹਾਸ ਆਪ ਜੀ ਨੇ ਸਰਵਣ ਕੀਤਾ, ਝੰਡੇ ਵਾਢੀ ਨੂੰ ਮਹਾਰਾਜ ਸਾਹਿਬ ਜੀਆਂ ਨੇ ਮੰਜੀ ਬਖਸ਼ੀ, ਇੰਦਰਸੈਨ ਉਸ ਦੇ ਮਾਮਾ ਰਾਜਾ ਸੁਦਰਸੈਨ ਨੂੰ ਝੰਡੇ ਦੇ ਤਾਬਿਆਦਾਰ ਕਰਕੇ ਔਰ ਇਲਾਕੇ ਦੀ ਸੰਗਤ ਨੂੰ ਨਾਮ ਨਾਲ ਜੋੜ ਕੇ ਸਤਿਗੁਰੂ ਜੀ ਨੇ ਉਹਨਾਂ ਦੇ ਜੋ ਦੁੱਖ ਦਲਿੱਦਰ ਸਨ ਉਹਨਾਂ ਨੂੰ ਕੱਟ ਕੇ ਫਿਰ ਮਹਾਰਾਜ ਜੀ ਉੱਥੋਂ ਅੱਗੇ ਚਾਲਾ ਮਾਰਦੇ ਹਨ। ਇੱਥੋਂ ਤੱਕ ਦਾ ਇਤਿਹਾਸ ਆਪਾਂ ਕੱਲ੍ਹ ਸਰਵਣ ਕੀਤਾ। ਸੋ ਆਓ ਮਹਾਰਾਜ ਜੀਆਂ ਦਾ ਇਸ ਤੋਂ ਅੱਗੇ ਦਾ ਇਤਿਹਾਸ ਪ੍ਰੇਮ ਸਤਿਕਾਰ ਸਹਿਤ ਸਾਂਝਾ ਕਰੀਏ। ਹਰ ਰੋਜ਼ ਦੀ ਤਰ੍ਹਾਂ ਮਨ ਬਿਰਤੀ ਇਕਾਗਰ ਕਰਨ ਦੇ ਲਈ ਔਰ ਗੁਰੂ ਕੀ ਮਰਜ਼ਾਦਾ ਪੰਜ ਵਾਰ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ, ਫਿਰ ਅੱਗੇ ਇਤਿਹਾਸ ਸਾਂਝਾ ਕਰੀਏ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਨੀਲਾ ਨੀਲਾ ਸਮੁੰਦਰ ਉੱਪਰ ਤਣੇ ਹੋਏ ਨੀਲੇ ਆਕਾਸ਼ ਵਾਂਗੂ ਹੇਠਾਂ ਵਿਛਿਆ ਪਿਆ ਨਿੱਕੀ ਨਿੱਕੀ ਲਹਿਰ ਨਾਲ ਸੁਹਾਵਾ ਹੋ ਰਿਹਾ ਸੀ। ਉਹ ਅਸਮਾਨਾਂ ਦੇ ਤਾਰੇ ਸਮੁੰਦਰ ਵਿੱਚ ਡਲਕਾਂ ਮਾਰ ਰਹੇ ਸਨ। ਤਾਰਿਆਂ ਦੀ ਫੌਜ ਜਿਵੇਂ ਅਸਮਾਨਾਂ ਵਿੱਚੋਂ ਟੁਰੀ ਜਾ ਰਹੀ ਹੈ, ਤਿਵੇਂ ਤਿਵੇਂ ਸਮੁੰਦਰ ਵਿੱਚੋਂ ਵੀ ਤੁਰੀ ਜਾ ਰਹੀ ਹੈ। ਮਤਲਬ ਤਾਰਿਆਂ ਦਾ ਪਰਛਾਵਾਂ ਸਮੁੰਦਰ ਦੇ ਵਿੱਚ ਦਿਸਦਾ ਹੈ।
ਹੁਣ ਤਾਂ ਵੇਖੋ ਕੋਈ ਕੋਈ ਤਾਰਾ ਬਾਕੀ ਰਹਿ ਗਿਆ ਹੈ। ਹਨੇਰੇ ਦਾ ਘੋਪਾ ਵੀ ਪਤਲਾ ਪੈਂਦਾ ਜਾ ਰਿਹਾ ਹੈ। ਇਸ ਵੇਲੇ ਸਮੁੰਦਰ ਦੇ ਕਿਨਾਰੇ ਥੋੜ੍ਹੀ ਵਿੱਥ ਪਰ ਇੱਕ ਬ੍ਰਾਹਮਣ ਜੀ ਮਹਾਰਾਜ ਪਦਮ ਆਸਣ ਲਾਈ ਬੈਠੇ ਹਨ। ਆਪ ਨੇ ਇਸ ਤਰ੍ਹਾਂ ਮੂੰਹ ਉੱਚਾ ਕੀਤਾ ਹੈ ਕਿ ਨਜ਼ਰ ਆਕਾਸ਼ਾਂ ਵਿੱਚ ਗੱਡੀ ਗਈ ਹੈ, ਸਿਰ ਪਿੱਠ ਨਾਲ ਜਾ ਲੱਗਿਆ ਹੈ, ਸਵਾਸ ਇੰਨਾ ਧੀਮਾ ਹੈ ਕਿ ਮਾਨੋ ਆ ਹੀ ਨਹੀਂ ਰਿਹਾ। ਤਾੜੀ ਆਕਾਸ਼ ਵਿੱਚ ਲੱਗ ਰਹੀ ਹੈ। ਬਸਤੀ ਵੱਲੋਂ ਇੱਕ ਆਦਮੀ ਆਇਆ। ਬਸਤੀ ਮਤਲਬ ਜਿੱਧਰ ਲੋਕੀ ਰਹਿੰਦੇ ਆ, ਪਿੰਡ। ਉਧਰੋਂ ਇੱਕ ਆਦਮੀ ਆਇਆ, ਬ੍ਰਾਹਮਣ ਜੀ ਨੂੰ ਮੱਥਾ ਟੇਕਿਆ ਤੇ ਕੁਛ ਮਾਇਆ ਉਸ ਤੂੰਬੇ ਵਿੱਚ ਜੋ ਤਾੜੀ ਵਾਲੇ ਮਹਾਤਮਾ ਦੇ ਅੱਗੇ ਪਿਆ ਸੀ, ਉਹਦੇ ਵਿੱਚ ਮਾਇਆ ਪਾ ਦਿੱਤੀ। ਪਾ ਕੇ ਪਰੇ ਜਾ ਕੇ ਬੈਠ ਗਿਆ। ਇਸ ਤਰ੍ਹਾਂ ਜਿਉਂ-ਜਿਉਂ ਸੋਝਲਾ ਹੁੰਦਾ ਗਿਆ, ਹੋਰ ਹੋਰ ਮਨੁੱਖ ਤੇ ਤੀਵੀਆਂ ਆਉਂਦੇ ਗਏ। ਇੱਥੋਂ ਤਾਈਂ ਕਿ ਸੂਰਜ ਚੜ੍ਹਦੇ ਤਾਈਂ ਦੋ ਚਾਰ ਸੌ ਦੀ ਵੱਡੀ ਭੀੜ ਲੱਗ ਗਈ। ਬ੍ਰਾਹਮਣ ਜੀ ਕੁਛ ਦਿਨ ਚੜ੍ਹੇ ਤਰਾਟਕ ਖੋਲ੍ਹਿਆ ਕਰਦੇ ਸੀ ਤੇ ਉਸ ਵੇਲੇ ਕੁਝ ਤਰਲੋਕ ਦੀ ਗੱਲਬਾਤ ਸੁਣਾਇਆ ਕਰਦੇ ਸੀ। ਸੋ ਹੁਣ ਸਾਰੇ ਇਸ ਉਡੀਕ ਵਿੱਚ ਬੈਠੇ ਹਨ ਕਿ ਕਦੋਂ ਆਪ ਤਾੜੀ ਖੋਲ੍ਹਦੇ ਆ, ਤਰਾਟਕ ਕਦੋਂ ਛੱਡਦੇ ਆ, ਹੇਠਾਂ ਕਦੋਂ ਵੇਖਦੇ ਆ, ਤੇ ਅੱਜ ਵੇਖੋ ਅਗਮ ਨਿਗਮ ਦੇ ਕੀ ਕੌਤਕ ਸੁਣਾਉਂਦੇ ਆ। ਇੰਨੇ ਨੂੰ ਦੋ ਮੁਸਾਫਰ ਵੀ ਪਹੁੰਚ ਗਏ। ਦੋਵੇਂ ਸਾਧੂ ਜਾਪਦੇ ਸੀ। ਇੱਕ ਦੇ ਚਿਹਰੇ ਪਰ ਨੂਰ ਤੇ ਪ੍ਰਭਾਵ ਇਉਂ ਦਾ ਸੀ ਕਿ ਮਾਨੋ ਕੁਦਰਤ ਦਾ ਹੁਕਮ ਕਰਨ ਲਈ ਕੋਈ ਅਚਰਜ ਜਲਵਾ ਦਿਸ ਰਿਹਾ ਹੈ। ਦੂਸਰੇ ਦੇ ਚਿਹਰੇ ਤੇ ਮਿੱਠਤ, ਪਿਆਰ ਤੇ ਸੇਵਾ ਦਾ ਰੰਗ ਲਹਿਰੇ ਲੈ ਰਿਹਾ ਸੀ। ਇਹ ਦੋਵੇਂ ਆ ਕੇ ਖੜੋ ਗਏ। ਕੁਝ ਚਿਰ ਤੱਕਦੇ ਰਹੇ। ਖਲਕਤ ਦੀ ਨਜ਼ਰ ਵੀ ਉੱਠੀ ਤੇ ਉਹਨਾਂ ਤੇ ਜਾ ਪਈ। ਜਿਹੜਾ ਦੋ ਚਾਰ ਸੌ ਸ਼ਰਧਾਲੂ ਬੈਠਾ ਸੀ ਨਾ ਪੰਡਤ ਜੀ ਦਾ, ਉਹਨਾਂ ਨੇ ਵੀ ਉਹਨਾਂ ਦੋਨੇ ਮਹਾਤਮਾ ਨੂੰ ਦੇਖਿਆ ਤੇ ਇਹ ਦੋਵੇਂ ਆ ਕੇ ਖੜੇ ਹੋ ਗਏ ਤੇ ਕੁਝ ਚਿਰ ਤੱਕਦੇ ਰਹੇ। ਖਲਕਤ ਦੀ ਨਜ਼ਰ ਵੀ ਉੱਠੀ ਤੇ ਉਹਨਾਂ ਤੇ ਜਾ ਪਈ। ਬੇਵੱਸੇ ਸਭ ਦੇ ਸਿਰ ਝੁਕ ਗਏ। ਇਹਨਾਂ ਦੇ ਸਰੂਪ ਦੇਖ ਕੇ ਜਿਹੜੇ ਦੋ ਚਾਰ ਸੌ ਸਰੀਰ ਉੱਥੇ ਬੈਠੇ ਸੀ, ਉਹਨਾਂ ਦਾ ਆਪਣੇ ਆਪ ਹੀ ਸਰੀਰ ਸੀਸ ਇਹਨਾਂ ਦੇ ਅੱਗੇ ਝੁਕ ਗਿਆ ਸਤਿਕਾਰ ਵਿੱਚ। ਫਿਰ ਇੱਕ ਨੇ ਅੱਗੇ ਵੱਧ ਕੇ ਬ੍ਰਾਹਮਣ ਦੇ ਅੱਗੋਂ ਉਸ ਪੈਸਿਆਂ ਵਾਲਾ ਤੂੰਬਾ ਉਠਾ ਕੇ ਉਸੇ ਦੀ ਪਿੱਠ ਪਿੱਛੇ ਧਰ ਦਿੱਤਾ ਤੇ ਆਪ ਪਿੜ ਦੇ ਵਿੱਚ ਬੈਠ ਗਏ। ਦੋਨਾਂ ਵਿੱਚੋਂ ਜਿਹੜੇ ਸਾਧੂ ਆਏ ਸੀ, ਉਹਨਾਂ ਚੋਂ ਇੱਕ ਨੇ ਉਸ ਬ੍ਰਾਹਮਣ ਦੇ ਅੱਗੇ ਜਿਹੜਾ ਤੂੰਬਾ ਪਿਆ ਸੀ ਪੈਸਿਆਂ ਵਾਲਾ, ਉਹ ਚੁੱਕਿਆ ਤੇ ਬ੍ਰਾਹਮਣ ਦੇ ਪਿਛਲੇ ਪਾਸੇ ਰੱਖ ਦਿੱਤਾ ਤੇ ਦੋਵੇਂ ਹੀ ਪਿੜ ਵਿੱਚ ਕਹੀਏ ਜ਼ਮੀਨ ਉੱਤੇ ਬੈਠ ਗਏ ਦੋਵੇਂ। ਸੂਰਜ ਹੁਣ ਉੱਚਾ ਹੋ ਆਇਆ ਸੀ, ਅਸਮਾਨ ਵਿੱਚ ਧੁੱਪ ਦੀ ਲਿਸ਼ਕ ਵਿੱਚ ਨਜ਼ਰ ਘਮਰਾਉਂਦੀ ਸੀ। ਵੇਲਾ ਹੋ ਗਿਆ ਸੀ ਕਿ ਹੁਣ ਤਾੜੀ ਖੁੱਲ੍ਹ ਜਾਏ। ਸੋ ਬ੍ਰਾਹਮਣ ਜੀ ਨੇ ਸਹਿਜੇ ਸਹਿਜੇ ਧੌਣ ਨਰਮ ਕਰਨੀ ਸ਼ੁਰੂ ਕੀਤੀ। ਵੀ ਪਹਿਲਾਂ ਤਾਂ ਧੌਣ ਬਿਲਕੁਲ ਉੱਚੀ ਚੱਕੀ ਹੋਈ ਸੀ, ਹੁਣ ਹੌਲੀ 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 ਧੌਣ ਨੀਵੀਂ ਕਰਨੀ ਸ਼ੁਰੂ ਕੀਤੀ ਤੇ ਸਹਿਜੇ ਸਹਿਜੇ ਨੈਣ ਬੰਦ ਕੀਤੇ, ਸਹਿਜੇ ਸਹਿਜੇ ਧੌਣ ਆਪਣੇ ਟਿਕਾਣੇ ਤੇ ਲੈ ਆਏ। ਉਹ ਧੰਨਿ ਆਵਾਜ਼ ਆਈ। ਫਿਰ ਨੈਣ ਖੋਲ੍ਹੇ, ਫਿਰ ਚਾਰ ਚੁਫੇਰੇ ਤੱਕੇ ਤੇ ਬੋਲੇ, ਸੁਖੀ ਰਹੋ। ਵਿਸ਼ਨੂੰ ਭਗਵਾਨ ਪ੍ਰਸੰਨ ਥੇ, ਨਾਰਦ ਜੀ ਸੇ ਪ੍ਰੇਮ ਬਾਕ ਕਰ ਰਹੇ ਥੇ। अद्भुत कथा हो रही थी। ब्रह्मपुरी में आह्लाद था, शिवपुरी में आज संकीर्तन हो रहा है, नटराज नाच कर रहे हैं। सुखी बसो भाई, प्रजा के भाग अच्छे हैं, आनंद से रहो, धन से धाम भरे रहें। ਇਹ ਬਚਨ ਉਸ ਪੰਡਤ ਬ੍ਰਾਹਮਣ ਜੀਆਂ ਨੇ ਸੁਣਾਇਆ। ਤਾਂ ਜਿਹੜੇ ਦੋਨੇ ਮੁਸਾਫਰ ਆਏ ਸੀ, ਉਹਨਾਂ ਚੋਂ ਇੱਕ ਮੁਸਾਫਰ ਬੋਲਿਆ, ਬ੍ਰਾਹਮਣ ਰਾਜ ਜੀ, ਆਪ ਨੇ ਕੀ ਵਾਕ ਉਚਾਰਿਆ ਹੈ, ਕੀ ਕਿਹਾ ਵੀ ਤੁਸੀਂ? ਜਦੋਂ ਇਹ ਸ਼ਬਦ ਬ੍ਰਾਹਮਣ ਦੇ ਕੰਨੀ ਪਿਆ ਤਾਂ ਪ੍ਰਸ਼ਨ ਸੁਣਦੇ ਹੀ ਬ੍ਰਾਹਮਣ ਦੀ ਨਜ਼ਰ ਇੱਕ ਪਾਸੇ ਪਈ, ਦਿਲ ਵਿੱਚ ਇੱਕ ਚੁੰਡੀ ਜੀ ਭਰੀ ਗਈ, ਇੱਕ ਕਾਂਬਾ ਜਿਹਾ ਸਰੀਰ ਵਿੱਚੋਂ ਲੰਘਿਆ, ਅੱਖਾਂ ਵਿੱਚ ਇੱਕ ਖਿਸਖਿਸੀ ਜਿਹੀ ਝਰਨਾਹਟ ਫਿਰੀ, ਜਵਾਬ ਦੇਣ ਵੱਲੋਂ ਜੀਭ ਬੰਦ ਪਾਈ, ਵੀ ਜਵਾਬ ਨਹੀਂ ਦਿੱਤਾ। ਦੈਵੀ ਮੁਸਾਫਰ ਨੇ ਉਹੀ ਪ੍ਰਸ਼ਨ ਦੁਬਾਰੇ ਕੀਤਾ। ਹੁਣ ਬੜਾ ਹੀਆਂ ਕਰਕੇ ਤੇ ਸ਼ਰਧਾ ਘਟਣ ਦੇ ਭੈ ਤੋਂ ਕੁਛ ਬਲ ਜਿਹਾ ਪਾ ਕੇ ਮਨ ਉੱਚਾ ਕੀਤਾ ਤੇ ਦੱਬੀ ਜਿਹੀ ਆਵਾਜ਼ ਵਿੱਚ ਬ੍ਰਾਹਮਣ ਬੋਲਿਆ, ਆਖਣ ਲੱਗਿਆ ਘੂਰ ਕੇ, ਅਗਮ ਅਗਮ ਨਿਗਮ ਕੀ ਬਾਤੇਂ ਹੈ, ਤੁਮ ਕਿਆ ਜਾਨੋ ਬਾਲਕੇ। ਆਖਣ ਲੱਗਿਆ ਤਾਂ ਰੱਬ ਦੇ ਘਰ ਦੀਆਂ ਗੱਲਾਂ, ਤੂੰ ਬੱਚਾ, ਤੈਨੂੰ ਹਜੇ ਕੀ ਪਤਾ ਹੈ। ਮੁਸਾਫਰ ਨੇ ਸਵਾਲ ਕੀਤਾ, ਆਪ ਅੰਤਰਜਾਮੀ ਹੋ? ਬ੍ਰਾਹਮਣ ਅੱਖਾਂ ਮੀਟ ਕੇ ਕਹਿਣ ਲੱਗਿਆ, ਜੋਗ ਬਲ ਸੇ ਹਮ ਅੰਤਰਜਾਮੀ ਹੈ। ਮੁਸਾਫਰ ਕਹਿਣ ਲੱਗਿਆ, ਐਂ ਗੁਪਤ ਨੂੰ ਵੇਖਦੇ ਹੋ ਜਿਵੇਂ ਪ੍ਰਤੱਖ ਜਗਤ ਨੂੰ ਵੇਖਦੇ ਹੋ? ਵੀ ਜਿਵੇਂ ਸਾਹਮਣੇ ਦਿਸਣ ਵਾਲੀਆਂ ਚੀਜ਼ਾਂ ਨੂੰ ਵੇਖਦੇ ਹੋ, ਗੁਪਤ ਚੀਜ਼ਾਂ ਨੂੰ ਵੀ ਉਵੇਂ ਹੀ ਦੇਖ ਲੈਂਦੇ ਹੋ।
ਬ੍ਰਾਹਮਣ ਆਖਣ ਲੱਗਿਆ, ਥਥਲਾ ਕੇ ਬੋਲਿਆ, ਜੋਗ ਬਲ ਸੇ ਹਸਤਾਮਲਵਤ। ਮੁਸਾਫਰ ਨੇ ਪੁੱਛਿਆ, ਆਪ ਦਾ ਤੂੰਬਾ ਕਿੱਥੇ ਹੈ? ਬ੍ਰਾਹਮਣ ਅੱਗੇ ਇੱਧਰ ਉੱਧਰ ਵੇਖ ਕੇ ਕਹਿਣ ਲੱਗਿਆ, ਹੈਂ, ਕਿੱਧਰ ਗਿਆ ਸ਼ਾਲਾ? ਮੁਸਾਫਰ ਕਹਿਣ ਲੱਗਿਆ, ਤਿਰਲੋਕੀ ਤੇ ਅਗਮ ਨਿਗਮ ਦੇ ਦ੍ਰਿਸ਼ਟਾ ਜੀ, ਆਪਣੇ ਤੂੰਬੇ ਦਾ ਤੁਹਾਨੂੰ ਪਤਾ ਨਹੀਂ ਕਿ ਕਿੱਧਰ ਗਿਆ। ਬ੍ਰਾਹਮਣ ਖਿੱਝ ਕੇ ਕਹਿਣ ਲੱਗਿਆ, ਸਰਾਪ ਦੇਗਾ ਨਹੀਂ, ਬਤਾਓ ਕਿੱਧਰ ਹੈ? ਬ੍ਰਾਹਮਣ ਕਹਿ ਬ੍ਰਾਹਮਣ ਕਹਿੰਦਾ ਵੀ ਮੈਂ ਸਰਾਪ ਦੇ ਦੂੰਗਾ, ਨਹੀਂ ਦੱਸੋ ਕਿੱਥੇ ਹੈ? ਮੁਸਾਫਰ ਆਖਣ ਲੱਗਿਆ, ਤਰਾਟਕ ਲਗਾਓ, ਸਮਾਧੀ ਜਮਾਓ, ਅੰਤਰਮੁਖ ਹੋ ਜਾਓ, ਲਿਆਓ ਪਤਾ ਕਿ ਤੁਹਾਡਾ ਗੜਬਾ ਕਿੱਥੇ ਹੈ, ਤੂੰਬਾ ਕਿੱਥੇ ਹੈ। ਬ੍ਰਾਹਮਣ ਸ਼ਰਮਿੰਦਾ ਹੋ ਕੇ ਕਹਿਣ ਲੱਗਿਆ, ਕਿੱਧਰ ਹੈ ਬਤਾਓ? ਘੂਰ ਕੇ ਸ਼ਹਿਰ ਵਾਸੀਆਂ ਨੂੰ ਕਹਿੰਦਾ, ਬਤਾਓ ਕਿੱਧਰ ਹੈ? ਸਾਰੇ ਲੋਕੀ ਹੱਸ ਪਏ। ਬ੍ਰਾਹਮਣ ਖਿਸਿਆ ਕੇ ਕਹਿਣ ਲੱਗਿਆ, ਜਿਸ ਨਗਰੀ ਮੇ ਸਾਧੂ ਬ੍ਰਾਹਮਣ ਸੇ ਮਸਖਰੀ, ਉਹ ਨਗਰੀ ਉਜੜੀ। ਇਸ ਬਾਖ ਦੇ ਉਚਰਦੇ ਸਾਰ ਦੋਹਾਂ ਮੁਸਾਫਰਾਂ ਵਿੱਚੋਂ ਸੇਵਾ ਭਾਵ ਵਾਲੇ ਨੇ ਮੋਢੇ ਤੋਂ ਲਾਹ ਕੇ ਕੁਝ ਖੋਲ੍ਹਿਆ, ਵਿੱਚੋਂ ਇੱਕ ਸੁੰਦਰ ਸਾਜ਼ ਨਿਕਲਿਆ, ਜਿਸ ਨੂੰ ਉਸਨੇ ਵਜਾਇਆ ਐਸਾ ਮਿੱਠਾ ਤੇ ਸੁੰਦਰ ਕਿ ਸਭ ਦੇ ਦਿਲ ਖਿੱਚ ਹੋ ਗਏ ਔਰ ਮੋਹਿਤ ਹੋ ਕੇ ਹੋਰ ਸਭ ਕੁਝ ਭੁੱਲ ਗਏ। ਅੱਧੀ ਘੜੀ ਇਹ ਸਾਜ਼ ਵੱਜਦਾ ਰਿਹਾ। ਘੜੀ ਦਾ ਮਤਲਬ ਚੌਵੀ ਕੁ ਮਿੰਟ ਦਾ ਸਮਾਂ ਹੁੰਦਾ ਹੈ। ਜਦੋਂ ਆਪਾਂ ਕਹਿੰਦੇ ਨਾ ਵੀ ਕਬੀਰ ਸਾਹਿਬ ਦਾ ਬਚਨ ਆਉਂਦਾ, ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਕਈ ਨਾ ਕਥਾਵਾਚਕ ਕੀਰਤਨ ਕਰਨ ਵਾਲੇ ਕੀਰਤਨ ਵਿੱਚ, ਕਥਾ ਵਿੱਚ ਇਹ ਵਚਨ ਸੁਣਾਉਂਦੇ ਆ। ਉਹ ਕਹਿੰਦੇ ਆ ਵੀ ਜਿਵੇਂ ਆਪਾਂ ਮਾਇਆ ਦਾ ਦਸਵੰਧ ਕੱਢਦੇ ਆ, ਉਵੇਂ ਭਾਈ ਹਰੇਕ ਸਿੱਖ ਨੂੰ ਆਪਦੇ ਸੁਆਸਾਂ ਦਾ ਵੀ ਦਸਵੰਧ ਕੱਢਣਾ ਚਾਹੀਦਾ। ਚੌਵੀਆਂ ਘੰਟਿਆਂ ਦਾ ਕਹਿੰਦੇ ਦਸਵੰਧ ਢਾਈ ਘੰਟੇ ਬਣਦਾ। ਸੰਗਤ ਜੀ, ਇਹਦੇ 'ਚ ਹੁਣ ਵਿਚਾਰਨਯੋਗ ਗੱਲ ਹੈ ਬਈ ਇੱਕ ਆਮ ਬੰਦਾ ਜਿਹੜਾ ਕੋਈ ਬਹੁਤਾ ਬਾਣੀ ਨਾਲ ਬੰਦਗੀ ਨਾਲ ਨਹੀਂ ਜੁੜਿਆ ਹੋਇਆ, ਕੀ ਉਹ ਢਾਈ ਘੰਟੇ ਚੌਂਕੜਾ ਲਾ ਕੇ, ਸਮਾਧੀ ਲਾ ਕੇ ਕਹਿ ਲਓ, ਅੰਤਰ ਧਿਆਨ ਹੋ ਕੇ ਕਹਿ ਲਓ, ਬਹਿ ਸਕਦਾ ਭਲਾ ਆਮ ਬੰਦਾ? ਆਮ ਬੰਦਾ ਤਾਂ ਨਹੀਂ ਬਹਿ ਸਕਦਾ ਢਾਈ ਘੰਟੇ। ਔਰ ਸਾਰੀ ਗੁਰਬਾਣੀ ਦੇ ਵਿੱਚ ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਹੈ ਤੇ ਨਾ ਹੀ ਇਤਿਹਾਸ ਦੇ ਕਿਸੇ ਗ੍ਰੰਥ ਵਿੱਚ ਜ਼ਿਕਰ ਹੈ, ਨਾ ਹੀ ਗੁਰੂ ਮਹਾਰਾਜ ਜੀਆਂ ਦਾ ਕਿਤੇ ਵਚਨ ਆਉਂਦਾ ਹੈ ਵੀ ਆਪਣੇ ਸਮੇਂ ਦੇ ਢਾਈ ਘੰਟੇ ਕੱਢੋ ਭਾਈ। ਇਹ ਵਚਨ ਕਿਤੇ ਨਹੀਂ ਆਉਂਦਾ। ਇੰਨਾ ਲੰਮਾ ਸਮਾਂ ਹਰੇਕ ਬੰਦਾ ਕਿੱਥੇ ਬਹਿ ਸਕਦਾ? ਇਹ ਤਾਂ ਕੋਈ ਬਿਰਲਾ ਟਾਵਾਂ ਬੰਦਗੀ ਭਜਨ ਵਾਲਾ ਸਤਪੁਰਸ਼ ਬਹਿ ਸਕਦਾ ਹੈ, ਆਮ ਮਨੁੱਖ ਥੋੜ੍ਹੀ ਬਹਿ ਸਕਦਾ ਹੈ।
ਆਮ ਮਨੁੱਖ ਵਾਸਤੇ ਬਾਣੀ ਨੇ ਬਚਨ ਕਿਹਾ ਏਕ ਘੜੀ ਚੌਵੀ ਮਿੰਟ ਬਹਿ ਜਾਓ, ਚੌਂਕੜਾ ਲਾਓ, ਬੰਦਗੀ ਵਿੱਚ ਬੈਠੋ, ਸਮਾਧੀ ਵਿੱਚ ਬੈਠੋ, ਅੰਤਰ ਧਿਆਨ ਹੋ ਕੇ ਬਹੋ। ਜੇ ਚੌਵੀ ਮਿੰਟ ਨਹੀਂ ਬਹਿ ਸਕਦਾ ਤੇ ਫਿਰ ਆਧੀ ਘੜੀ ਬਾਰਾਂ ਮਿੰਟ ਬੈਠੋ ਭਾਈ। ਜੇ ਬਾਰਾਂ ਮਿੰਟ ਵੀ ਬਹਿ ਨਹੀਂ ਹੁੰਦਾ ਫਿਰ ਆਧੀ ਹੂੰ ਤੇ ਆਧ, ਅੱਧੀ ਤੋਂ ਅੱਧੀ ਮਤਲਬ ਛੇ ਕੁ ਮਿੰਟ ਦਾ ਸਮਾਂ, ਥੋੜ੍ਹਾ ਜਿਹਾ ਵੱਧ ਛੇ ਕੁ ਤੋਂ, ਕਿਉਂਕਿ ਘੜੀ ਚੌਵੀ ਮਿੰਟਾਂ ਤੋਂ ਥੋੜ੍ਹੀ ਜਿਹੀ ਵੱਧ ਹੁੰਦੀ ਹੈ। ਤਾਂ ਛੇ ਕੁ ਮਿੰਟ ਦਾ ਸਮਾਂ ਹੀ ਬੈਠੋ ਅੰਤਰ ਧਿਆਨ ਹੋ ਕੇ ਵਾਹਿਗੁਰੂ ਜੀ ਦੇ ਪ੍ਰੇਮ ਵਿੱਚ। ਛੇ ਕੁ ਮਿੰਟ ਤਾਂ ਹਰੇਕ ਬੰਦਾ ਹੀ ਬਹਿ ਸਕਦਾ ਹੈ। ਤੋ ਇਉਂ ਕਰਕੇ ਇਹ ਕਹਿਣਾ ਵੀ ਸਵਾਸਾਂ ਦਾ ਦਸਵੰਧ ਕੱਢੋ, ਢਾਈ ਘੰਟੇ ਬੈਠੋ, ਇਹ ਗੁਰਮਤਿ ਦੇ ਨਜ਼ਰੀਏ ਤੋਂ ਠੀਕ ਨਹੀਂ ਹੈ ਤੇ ਹਰੇਕ ਬੰਦਾ ਢਾਈ ਘੰਟੇ ਬਹਿ ਵੀ ਨਹੀਂ ਸਕਦਾ। ਇਹਦੇ ਸੰਬੰਧ ਵਿੱਚ ਨਾ ਹੀ ਕਿਤੇ ਗੁਰਬਾਣੀ ਵਿੱਚ ਵਚਨ ਹੈ, ਨਾ ਹੀ ਕਿਤੇ ਇਤਿਹਾਸ ਦਾ ਵਚਨ ਹੈ ਇਸ ਦੇ ਸੰਬੰਧ ਵਿੱਚ। ਤਾਂ ਸੰਗਤ ਜੀ, ਇਸ ਕਰਕੇ ਬਹੁਤ ਸਾਰੀਆਂ ਗੱਲਾਂ ਸਾਡੇ ਕਥਾ ਕੀਰਤਨ ਕਰਨ ਵਾਲੇ ਉਹ ਸੰਗਤ ਵਿੱਚ ਕਹਿ ਜਾਂਦੇ ਹਨ ਜਿਹੜੀਆਂ ਗੱਲਾਂ ਸੰਭਵ ਹੀ ਨਹੀਂ ਹੁੰਦੀਆਂ। ਉਹ ਜਾਣੇ ਅਣਜਾਣੇ ਵਿੱਚ ਅਸੀਂ ਕਹਿ ਦਿੰਦੇ ਹਾਂ, ਨਾ ਉਹਨਾਂ ਨੂੰ ਕੋਈ ਮੰਨ ਸਕਦਾ ਹੈ, ਨਾ ਹੀ ਕਿਸੇ ਤੋਂ ਮੰਨੀਆਂ ਜਾਂਦੀਆਂ ਨੇ, ਨਾ ਹੀ ਕੋਈ ਮੰਨਣ ਵਾਲਾ ਉਹਨਾਂ ਗੱਲਾਂ ਨੂੰ ਹੁੰਦਾ ਹੈ। ਸੋ ਥੋੜ੍ਹਾ ਸਮਾਂ ਬਹਿਣ ਦਾ ਮਹਾਰਾਜ ਜੀਆਂ ਨੇ ਇੱਕ ਵਾਰੀ ਬਚਨ ਕਿਹਾ। ਇੱਕ ਵਾਰੀ ਜਿਨ੍ਹਾਂ ਨੂੰ ਛੇ ਮਿੰਟ ਬਹਿਣ ਦਾ ਝੱਸ ਪੈ ਗਿਆ, ਸੁਭਾਅ ਪੈ ਗਿਆ, ਉਹ ਬਾਰਾਂ ਮਿੰਟ ਬਹਿਣ ਲੱਗ ਜਾਂਦਾ ਹੈ। ਜਿਸ ਨੂੰ ਬਾਰਾਂ ਮਿੰਟ ਦਾ ਪ੍ਰੇਮ ਬਣ ਗਿਆ ਉਹ ਚੌਵੀ ਮਿੰਟ ਬਹਿ ਜਾਂਦਾ ਹੈ। ਜਿਸ ਨੂੰ ਚੌਵੀ ਮਿੰਟਾਂ ਦੇ ਵਿੱਚੋਂ ਆਨੰਦ ਆਉਣ ਲੱਗ ਗਿਆ ਉਹ ਪੰਜਾਹ ਮਿੰਟ, ਫਿਰ ਘੰਟਾ ਵੀ ਬਹਿ ਜਾਂਦਾ। ਇਹ ਤੇ ਆਨੰਦ ਦੀ ਬਾਤ ਹੈ ਫਿਰ ਅੱਗੇ ਤਾਂ। ਸੋ ਇਉਂ ਕਰਕੇ ਹੁਣ ਇੱਥੇ ਇੱਕ ਘੜੀ ਸਾਜ਼ ਇੱਕ ਮੁਸਾਫਰ ਵਜਾ ਰਿਹਾ ਹੈ। ਅੱਧੀ ਘੜੀ ਇਹ ਸਾਜ਼ ਵੱਜਦਾ ਰਿਹਾ। ਧਨਾਸਰੀ ਦੀ ਮਿੱਠੀ ਲੈ ਕਿ ਅਚਰਜ ਅਲਾਪ ਵਿੱਚ ਰਸ ਦਾ ਰੰਗ ਜਮਾਉਂਦੀ ਰਹੀ ਕਿ ਅਚਾਨਕ ਦੂਸਰੇ ਮੁਸਾਫਰ ਜੀ ਦਾ ਇਲਾਹੀ ਗਲਾ ਖੁੱਲ੍ਹਿਆ। ਜਿਹੜਾ ਦੂਜਾ ਮੁਸਾਫਰ ਸੀ ਉਹਦਾ ਇਲਾਹੀ ਗਲਾ ਬੋਲਿਆ। ਫਿਰ ਰੱਬੀ ਨਾਦ ਦੀ ਧੁਨ ਉੱਠੀ, ਸ਼ਬਦ ਗਾਇਆ ਮਹਾਰਾਜ ਨੇ ਧਨਾਸਰੀ ਰਾਗ ਦੇ ਵਿੱਚ। ਕਿਹੜਾ ਸ਼ਬਦ ਪੜ੍ਹਿਆ ਜੀ? ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ, ਥਾ ਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਕਲ ਮਹਿ ਰਾਮ ਨਾਮ ਸਾਰ, ਅੱਖੀ ਤਾ ਮੀਟਹਿ ਨਾਕ ਪਕੜਹਿ, ਠੱਗਣ ਕਉ ਸੰਸਾਰ ਰਹਾਉ। ਆਂਟ ਸੇਤੀ ਨਾਕ ਪਕੜਹਿ, ਸੂਝ ਤੇ ਤਿਨ ਲੋ, ਮਗਰ ਪਾਛੈ ਕਛ ਨ ਸੂਝੈ, ਇਹੋ ਪਦਮ ਅਲੋ। ਖੱਤਰੀਆ ਤਾ ਧਰਮ ਛੋਡਿਆ, ਮਲੇਸ਼ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ।
ਅਸ਼ਟ ਸਾਜ ਸਾਜ ਪੁਰਾਣ ਸੋਧਹਿ, ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਇਹ ਸ਼ਬਦ ਗਾਇਆ। ਇਹ ਸ਼ਬਦ ਦੇ ਗਾਵੇ ਜਾਣ ਦਾ ਇੱਕ ਲਿਵ ਲੀਨ ਕਰਨ ਵਾਲਾ ਅਸਰ ਸੀ। ਇਸ ਦੇ ਅਰਥ ਵਿੱਚ, ਭਾਵ ਵਿੱਚ ਬ੍ਰਾਹਮਣ ਰਾਜ ਜੀ ਦੇ ਸਾਰੇ ਪਖੰਡ ਦਾ ਪਾਜ ਉਘੇੜਿਆ ਸੀ। ਜ਼ਮਾਨੇ ਵਿੱਚ ਵਰਤ ਰਹੀ ਭੁੱਲ ਦਾ ਨਕਸ਼ਾ ਸੀ। ਲੋਕਾਂ ਤੇ ਡਾਢਾ ਤੇ ਡੂੰਘਾ ਅਸਰ ਪਿਆ। ਮੁਸਾਫਰ ਕਹਿਣ ਲੱਗਿਆ, ਹੇ ਜੋਗੀ ਰਾਜ, ਤੂੰਬਾ ਆਪ ਨੂੰ ਅਜੇ ਤੱਕ ਦਿਸਿਆ ਨਹੀਂ ਤੇ ਤਰਲੋਕੀ ਦੀ ਖਬਰ ਤੁਸੀਂ ਰੋਜ਼ ਦੇ ਦਿੰਦੇ ਹੋ। ਮੁਸਾਫਰ ਨੇ ਕਿਹਾ, ਹੇ ਜੋਗੀ ਰਾਜ, ਤੂੰਬਾ ਆਪ ਨੂੰ ਅਜੇ ਤੱਕ ਦਿਸਿਆ ਨਹੀਂ ਤੇ ਤਰਲੋਕੀ ਦੀ ਖਬਰ ਤੁਸੀਂ ਰੋਜ਼ ਦਿੰਦੇ ਹੋ। ਤੂੰਬਾ ਆਪ ਦੀ ਪਿੱਠ ਪਿੱਛੇ ਪਿਆ ਹੈ, ਆਪ ਨੂੰ ਉਸ ਦਾ ਪਤਾ ਨਹੀਂ ਇਹ ਯੋਗ ਹੈ ਕਿ ਅਯੋਗ ਹੈ। ਸਾਰੇ ਭਗਤ ਜਨਾਂ ਦੀ ਸ਼ਰਧਾ ਇਸ ਵੇਲੇ ਸੱਟ ਖਾ ਗਈ। ਕਈ ਤਾਂ ਜੋ ਬਹੁਤੇ ਮੁਗਧ ਸੇ, ਅਜੇ ਵੀ ਬ੍ਰਾਹਮਣ ਦੇ ਨਾਲ ਕੁਝ ਹਮਦਰਦੀ ਵਿੱਚ ਸੀ। ਮੁਗਧ ਦਾ ਮਤਲਬ ਜਿਹੜੇ ਮੂਰਖ, ਜਿਨ੍ਹਾਂ ਨੇ ਆਪਦੇ ਦਿਮਾਗ ਤੋਂ ਕੰਮ ਨਹੀਂ ਲੈਣਾ, ਸੋਚਣਾ ਵਿਚਾਰਨਾ ਨਹੀਂ, ਸਹੀ ਗਲਤ ਦਾ ਫੈਸਲਾ ਨਹੀਂ ਕਰਨਾ, ਉਹਨਾਂ ਨੂੰ ਮੁਗਧ ਕਿਹਾ ਬਾਣੀ 'ਚ। ਜਿਹੜੇ ਮੁਗਧ ਸੀ ਉਹ ਤਾਂ ਬ੍ਰਾਹਮਣ ਨਾਲ ਹਮਦਰਦੀ ਸੀ, ਪਰ ਬਹੁਤ ਸਾਰੇ ਹੱਸ ਰਹੇ ਸੀ ਤੇ ਉਹਨਾਂ 'ਚੋਂ ਬੜੇ ਇੱਕ ਦੂਜੇ ਵੱਲ ਸੈਨਤਾਂ ਕਰ ਰਹੇ ਸੀ ਤੇ ਕਈ ਰੱਬੀ ਮੁਸਾਫਰਾਂ ਵੱਲ ਤੱਕ ਤੱਕ ਕੇ ਅਚਰਜ ਹੋ ਰਹੇ ਸੀ ਕਿ ਇੰਨੇ ਨੂੰ ਉਹਨਾਂ ਨੇ ਇੱਕ ਹੋਰ ਸ਼ਬਦ ਗਾਇਆ। ਸਾਰੇ ਦਿਲ ਖਿੱਚੇ ਗਏ ਤੇ ਉਸ ਧੁਨ ਵਿੱਚ ਮਗਨ ਹੋ ਗਏ। ਜੋਗੀ ਬ੍ਰਾਹਮਣ ਇਸ ਵੇਲੇ ਖਿਸਕੰਤ ਹੋ ਗਿਆ। ਖਿਸਕੰਤ ਦਾ ਮਤਲਬ ਖਿਸਕ ਗਿਆ ਤੇ ਕਿਸੇ ਨੂੰ ਉਸ ਦਾ ਧਿਆਨ ਵੀ ਨਾ ਰਿਹਾ, ਕਿਉਂਕਿ ਜਦੋਂ ਦੂਸਰਾ ਸ਼ਬਦ ਗਾਉਣ ਲੱਗੇ ਸਾਰਿਆਂ ਦੀਆਂ ਸਮਾਧੀਆਂ ਲੱਗ ਗਈਆਂ, ਅੰਤਰ ਧਿਆਨ ਹੋ ਕੇ ਬਹਿ ਗਏ ਤੇ ਜਿਹੜੇ ਗਾਉਣ ਵਾਲੇ ਸੀ ਉਹਨਾਂ ਵੱਲ ਲੋਕਾਂ ਨੇ ਮੁਖ ਕਰ ਲਿਆ, ਉਧਰ ਹੀ ਸਾਰਿਆਂ ਦਾ ਧਿਆਨ ਹੋ ਗਿਆ। ਜਦੋਂ ਸਭ ਦਾ ਧਿਆਨ ਉਧਰ ਜੁੜਿਆ ਤੇ ਓਨੇ ਸਮੇਂ ਦੇ ਵਿੱਚ ਬ੍ਰਾਹਮਣ ਸੀ ਜਿਹੜਾ ਉਹ ਖਿਸਕ ਗਿਆ ਤੇ ਕਿਸੇ ਨੂੰ ਉਹਨਾਂ ਦਾ ਪਤਾ ਵੀ ਨਾ ਲੱਗਿਆ ਵੀ ਉਹ ਚਲਿਆ ਗਿਆ। ਸ਼ਬਦ ਸਮਾਪਤ ਹੋਣ ਪਰ ਲੋਕਾਂ ਨੇ ਮੁਸਾਫਰਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਸ਼ਹਿਰ ਚੱਲੋ, ਪਰ ਮੁਸਾਫਰਾਂ ਨੇ ਕਿਹਾ ਨਹੀਂ, ਅਸੀਂ ਸ਼ਹਿਰ ਨਹੀਂ ਜਾਣਾ। ਪਰ ਆਪ ਉੱਥੇ ਹੀ ਟਿਕੇ ਰਹੇ ਤੇ ਲੋਕ ਪ੍ਰਣਾਮ ਕਰ ਕਰਕੇ ਚਲੇ ਗਏ। ਫੇਰ ਦੁਪਹਿਰੇ ਕੁਛ ਸੱਜਣ ਭੋਜਨ ਲੈ ਆਏ ਤੇ ਵਾਰਤਾਲਾਪ ਕਰਦੇ ਰਹੇ। ਇਹ ਮੁਸਾਫਰ ਕੌਣ ਨੇ? ਇਹ ਮੁਸਾਫਰ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਹਨ। ਆਖੋ ਜੀ ਸਤਨਾਮ।
ਜਦ ਲੋਕੀ ਸ਼ਹਿਰ ਵਿੱਚ ਘਰੋਂ ਘਰੀ ਗਏ ਤਾਂ ਸਵੇਰ ਵਾਲੀ ਕਥਾ ਘਰ ਘਰ ਵਿੱਚ ਮਸ਼ਹੂਰ ਹੋ ਗਈ। ਜਿੱਥੇ ਵੇਖੋ ਇਹੀ ਗੱਲ, ਜਿੱਥੇ ਸੁਣੋ ਇਹੀ ਕਹਾਣੀ। ਲੋਕੀ ਸੁਣਦੇ ਸੀ, ਹੱਸਦੇ ਸੀ ਤੇ ਫਿਰ ਉਹਨਾਂ ਰੱਬੀ ਬੰਦਿਆਂ ਦੇ ਦੀਦਾਰ ਦੀ ਚਾਹਨਾ ਵੀ ਕਰਦੇ ਸੀ। ਇਹ ਰੱਬੀ ਬੰਦੇ ਕੌਣ ਨੇ, ਕੌਣ ਸੀ? ਕਲ ਤਾਰਨ ਭਗਵਾਨ ਗੁਰੂ ਨਾਨਕ ਨਿਰੰਕਾਰੀ, ਜੋ ਅਸਾਮ, ਕਛਾਰ, ਪੂਰਬੀ ਬੰਗਾਲ, ਬ੍ਰਹਮਾ ਦਾ ਸੈਲ ਕਰਦੇ ਕਰਦੇ ਸਮੁੰਦਰ ਦੇ ਰਸਤੇ ਜਗਨਨਾਥਪੁਰੀ ਅੱਪੜੇ, ਜੋ ਸਮੁੰਦਰ ਦੇ ਕਿਨਾਰੇ ਹਿੰਦੂਆਂ ਦਾ ਬਹੁਤ ਵੱਡਾ ਤੀਰਥ ਹੈ, ਜਿਸ ਦੀ ਬਾਬਤ ਖਿਆਲ ਹੈ ਕਿ ਕਦੇ ਬੋਧੀਆਂ, ਕਦੇ ਬਾਮੀਆਂ, ਕਦੇ ਵੈਸ਼ਨਵਾਂ ਦੇ ਹੱਥ ਸੀ, ਪਰ ਹੁਣ ਵੈਸ਼ਨਵ ਮੰਦਰ ਹੈ ਤੇ ਬਾਰ੍ਹਵੀਂ ਸਦੀ ਤੋਂ ਵੈਸ਼ਨਵਾਂ ਦਾ ਤੀਰਥ ਰਾਜ ਹੈ। ਹਾੜ ਸੁਦੀ ਪੰਚਮੀ ਨੂੰ ਇੱਥੋਂ ਰਥ ਨਿਕਲਦਾ ਹੈ, ਖਿਚੜੀ ਦਾ ਇੱਥੇ ਲੰਗਰ ਚੱਲਦਾ ਹੈ, ਇੱਥੇ ਕਲੇਵਰ ਚੜ੍ਹਦਾ ਹੈ। ਉਸ ਸਮੇਂ ਕਈ ਹੋਰ ਰਸਮਾਂ ਰਿਵਾਜ ਜਾਰੀ ਸਨ ਤੇ ਬੁੱਤ ਪ੍ਰਸਤੀ ਇੱਥੇ ਕਮਾਲ ਦੀ ਸੀ ਤੇ ਪਖੰਡ ਜ਼ੋਰਾਂ ਤੇ ਸੀ। ਲੋਕ ਇੱਥੇ ਆ ਕੇ ਮਰਨਾ ਤੇ ਰਥ ਅੱਗੇ ਲੰਮੇ ਪੈ ਕੇ ਆਤਮਘਾਤ ਕਰਨਾ ਆਪਣਾ ਧੰਨ ਭਾਗ ਸਮਝਦੇ ਸੀ। ਲੋਕ ਜਗਨਨਾਥਪੁਰੀ ਵਿੱਚ ਆ ਕੇ ਮਰਨਾ ਸਮਝਦੇ ਸੀ ਵੀ ਜਿਹੜਾ ਇੱਥੇ ਮਰ ਗਿਆ ਸੱਚਖੰਡ ਜਾਊਗਾ। ਤੇ ਜਦੋਂ ਉੱਥੋਂ ਰਥ ਨਿਕਲਦਾ, ਰਥ ਦੇ ਉੱਤੇ ਮੂਰਤੀਆਂ ਹੁੰਦੀਆਂ, ਬ੍ਰਹਮਾ ਦੀ, ਵਿਸ਼ਨੂੰ ਦੀ, ਮਹੇਸ਼ ਦੀ, ਤਿੰਨ ਮੂਰਤੀਆਂ ਰੱਖ ਕੇ, ਜਿਵੇਂ ਆਪਾਂ ਨਗਰ ਕੀਰਤਨ ਕੱਢਦੇ ਹਾਂ ਮੰਨ ਲਓ ਸਿੱਖ ਧਰਮ ਵਿੱਚ, ਇਉਂ ਹਿੰਦੂ ਧਰਮ ਦੇ ਵਿੱਚ ਉਹ ਵੈਸ਼ਨਵ, ਤਾਂ ਉਹ ਵੀ ਜਦੋਂ ਉਹਨਾਂ ਦਾ ਰਥ ਨਿਕਲਦਾ, ਉਹ ਰਥ ਦੇ ਮੂਹਰੇ ਲਿਟ ਲਿਟ ਕੇ ਲੋਕ, ਰਥ ਬਹੁਤ ਵੱਡਾ ਤੇ ਬੜਾ ਭਾਰੀ ਹੁੰਦਾ, ਉਹਨੂੰ ਹਜ਼ਾਰਾਂ ਬੰਦਾ ਧੱਕਣ ਤੇ ਲੱਗਦਾ ਹੈ, ਤੇ ਉਹਦੇ ਥੱਲੇ ਆ ਕੇ ਬੜੇ ਲੋਕ ਮਰਨ ਨੂੰ ਆਪ ਦਾ ਧੰਨ ਭਾਗ ਸਮਝਦੇ ਹੈ। ਸੋ ਇਸ ਪ੍ਰਕਾਰ ਦੇ ਬਨਾਵਟੀ ਰੰਗਾਂ ਦੇ ਵਿੱਚ ਸਤਨਾਮ ਦਾ ਚਾਨਣ ਪਾਉਣ ਮਹਾਰਾਜ ਉੱਥੇ ਅੱਪੜੇ। ਅੱਪੜਦੇ ਹੀ ਸ਼ਹਿਰ ਵਿੱਚ ਆਪ ਦੇ ਕੌਤਕਾਂ ਦੀ ਕਥਾ ਹੋਣ ਲੱਗ ਪਈ। ਅਨੇਕਾਂ ਲੋਕ ਦਿਹਾੜੀ ਦਰਸ਼ਨ ਵਾਸਤੇ ਹੋ ਗਏ। ਰਾਤ ਆਈ ਤੇ ਬੀਤ ਗਈ। ਅਗਲੇ ਦਿਨ ਲੋਕ ਫੇਰ ਬ੍ਰਾਹਮਣ ਜੀ ਮਹਾਰਾਜ ਦੀ ਤਾੜੀ ਤੱਕਣ ਗਏ। ਅਗਲੇ ਦਿਨ ਫੇਰ ਲੋਕ ਗਏ ਵੀ ਬ੍ਰਾਹਮਣ ਜੀ ਤਾੜੀ ਲਾਈ ਬੈਠੇ ਹੋਣਗੇ, ਚੱਲੀਏ ਦੁਬਾਰਾ ਫੇਰ ਆਪਾਂ, ਕਿਉਂਕਿ ਰੋਜ਼ ਹੀ ਆਇਆ ਕਰਦੇ ਸੀ। ਕੁਛ ਮਖੌਲ ਨਾਲ ਆਏ, ਕੁਛ ਵਹਿਮਾਂ ਹੇਠ ਆਏ ਤੇ ਕੁਛ ਇਹ ਦੇਖਣ ਆਏ ਵੀ ਦੇਖੀਏ ਚਲੋ ਭਲਾ ਕੀ ਹੋਊਗਾ ਉੱਥੇ ਅੱਜ, ਕਿਉਂਕਿ ਬੜੇ ਲੋਕ ਤਮਾਸ਼ਬੀਨ ਹੁੰਦੇ ਆ, ਬੜੇ ਲੋਕ ਵਹਿਮਾਂ ਭਰਮਾਂ ਵਾਲੇ ਹੁੰਦੇ ਆ, ਬੜੇ ਲੋਕ ਹਮਾਇਤੀ ਹੁੰਦੇ ਆ, ਕਈ ਵਿਰੋਧੀ ਹੁੰਦੇ ਆ। ਪਰ ਉਹ ਤਾਂ ਹੁਣ ਹੈ ਨਹੀਂ ਸੀ ਵੀ ਬ੍ਰਾਹਮਣ ਤਾਂ ਉੱਥੇ ਹੈ ਨਹੀਂ ਸੀ।
ਉਸ ਥਾਂ ਤੇ ਦੈਵੀ ਨਾਦ ਹੋ ਰਿਹਾ ਸੀ। ਭਾਈ ਮਰਦਾਨਾ ਜੀ ਕੀਰਤਨ ਕਰ ਰਹੇ ਸੀ ਤੇ ਮਹਾਰਾਜ ਜੀ ਸਮਾਧੀ ਵਿੱਚ ਬੈਠੇ ਸੀ। ਕੀਰਤਨ ਦਾ ਆਨੰਦ ਇੰਨਾ ਦਿਲ ਖਿੱਚਵਾਂ ਸੀ ਕਿ ਸਾਰੇ ਆਏ ਸੱਜਣ ਪੱਥਰ ਦੀਆਂ ਮੂਰਤੀਆਂ ਵਾਂਗ ਟਿਕ ਕੇ ਸੁਣਦੇ ਰਹੇ। ਜਦੋਂ ਸੂਰਜ ਉੱਚਾ ਹੋਇਆ ਤਦੋਂ ਭਾਈ ਮਰਦਾਨੇ ਨੇ ਭੋਗ ਪਾਇਆ। ਸਤਿਗੁਰਾਂ ਨੇ ਵਾਹਿਗੁਰੂ ਦੇ ਜਸ ਤੇ ਨਾਮ ਦੀ ਕੁਛ ਪਿਆਰ ਭਰੀ ਗੱਲਬਾਤ ਸੁਣਾਈ ਤੇ ਕਿਤਨੇ ਹੀ ਸੱਜਣ ਗੁਰੂ ਮਹਾਰਾਜ ਜੀਆਂ ਦੇ ਨਾਮ ਧਰੀਕ ਹੋਏ। ਬਹੁਤਿਆਂ ਨੇ ਨਾਮ ਲਿਆ ਮਹਾਰਾਜ ਤੋਂ। ਅਰਥਾਤ ਨਾਮ ਲੈਣ ਦਾ ਮਤਲਬ ਕੀ ਹੈ? ਪਰਮੇਸ਼ਰ ਦੀ ਯਾਦ ਵਿੱਚ, ਸਿਮਰਨ ਵਿੱਚ ਜੁੜੇ। ਮਹਾਰਾਜ ਨੇ ਉਹਨਾਂ ਨੂੰ ਸਾਰਿਆਂ ਨੂੰ ਕਿਹਾ, ਵਹਿਮਾਂ ਭਰਮਾਂ ਨੂੰ ਛੱਡੋ, ਆਪ ਪਰਮੇਸ਼ਰ ਦੀ ਯਾਦ ਵਿੱਚ ਜੁੜੋ, ਆਪ ਪਰਮੇਸ਼ਰ ਦੇ ਸਿਮਰਨ ਵਿੱਚ ਜੁੜੋ। ਸੋ ਹੁਣ ਉੱਥੇ ਨਿੱਕੇ ਜਿਹੇ ਸਤਸੰਗ ਦਾ ਰੰਗ ਜੰਮ ਗਿਆ। ਜਿਉਂ-ਜਿਉਂ ਪ੍ਰਭਾਤ ਵਧੀ ਆ ਰਹੀ ਸੀ, ਘਰ ਬੈਠੇ ਜੋਗੀ ਰਾਜ ਜੀ ਖੁਣਸ ਰਹੇ ਸੀ। ਜਿਹੜਾ ਬ੍ਰਾਹਮਣ ਸੀ ਉਹ ਆਪਦੇ ਘਰੇ ਬੈਠਾ ਸੀ। ਉੱਥੇ ਬੈਠਾ ਉਹਦੇ ਮਨ ਵਿੱਚ ਇੱਕ ਚੜ੍ਹਦੀ ਇੱਕ ਲਹਿੰਦੀ, ਬੜਾ ਗੁੱਸੇ ਕ੍ਰੋਧ ਦੇ ਵਿੱਚ ਸੀ। ਕਦੇ ਸੋਚਦੇ ਸੀ ਕਿ ਉੱਥੇ ਆਪ ਜਾ ਕੇ ਚੇਲੇ ਬਾਲ ਕੇ ਨਾਲ ਲਿਜਾ ਕੇ ਤੇ ਉਹਨਾਂ ਦੇ ਨਾਲ ਬਹਿਸ ਕਰਾਂ, ਯੋਗ ਦਰਸ਼ਨ ਅੱਗੇ ਰੱਖ ਕੇ ਤੇ ਯੋਗ ਦਰਸ਼ਨ ਦੀ ਬਹਿਸ ਕਰਕੇ ਉਹਨਾਂ ਨੂੰ ਹਰਾਈਏ ਆਪਾਂ ਜਾ ਕੇ। ਆਪਣਾ ਵਿੱਦਿਆ ਬਲ ਉਹਨਾਂ ਨੂੰ ਢਾਰਸ ਦਿੰਦਾ ਸੀ, ਕਿਉਂਕਿ ਜੋਗੀ ਨੂੰ ਇਹ ਲੱਗਦਾ ਸੀ, ਜੋਗੀ ਰਾਜ ਨੂੰ, ਬ੍ਰਾਹਮਣ ਜੀ ਨੂੰ, ਵੀ ਮੇਰੇ ਕੋਲੇ ਵਿੱਦਿਆ ਬਹੁਤ ਆ। ਉਹ ਵਿੱਦਿਆ ਦੇ ਸਹਾਰੇ ਫਿਰ ਆਪ ਦਾ ਮਨ ਨੂੰ ਢਾਰਸ ਦਿੰਦਾ ਸੀ ਵੀ ਮੇਰੇ ਕੋਲ ਵਿੱਦਿਆ ਬਹੁਤ ਆ। ਪਰ ਜਦ ਉਹ ਭੈ ਭਰੀ ਝਰਨਾਹਟ ਚੇਤੇ ਆਉਂਦੀ ਸੀ ਤਾਂ ਜੀ ਬੈਠ ਜਾਂਦਾ ਸੀ। ਜਦੋਂ ਉਸ ਨੂੰ ਸੋਚਦਾ ਸੀ ਵੀ ਜਦੋਂ ਉਹਨਾਂ ਨੇ ਮੈਨੂੰ ਬਚਨ ਕਿਹਾ ਸੀ ਵੀ ਤੈਨੂੰ ਤੇਰੇ ਤੂੰਬੇ ਦਾ ਤਾਂ ਪਤਾ ਨਹੀਂ, ਜਦ ਤਰਲੋਕੀ ਦੀਆਂ ਗੱਲਾਂ ਸੁਣਾਉਂਦੇ ਹੋ, ਤਾਂ ਉਦੋਂ ਬ੍ਰਾਹਮਣ ਦੇ ਮਨ ਵਿੱਚੋਂ ਕਰੰਟ ਜਿਹਾ ਲੰਘ ਗਿਆ ਸੀ। ਉਹ ਕਰੰਟ ਜਿਹਾ ਜਦੋਂ ਯਾਦ ਆਉਂਦਾ ਤਾਂ ਜੀ ਜਿਹਾ ਡੁੱਬ ਜਾਂਦਾ ਤੇ ਚਰਚਾ ਕਰਕੇ ਗਈ ਬਾਜੀ ਜਿੱਤਣ ਦੀ ਆਸ ਟੁੱਟ ਜਾਂਦੀ ਸੀ। ਕਿਉਂਕਿ ਮਨ ਵਿੱਚ ਕਦੇ ਕਦੇ ਆਸ ਬਣਦੀ ਵੀ ਚਰਚਾ ਕਰੀਏ, ਉਹਨਾਂ ਨੂੰ ਜਿੱਤ ਲਾਂਗੇ ਆਪਾਂ, ਉਹਨਾਂ ਦੀ ਬਦਨਾਮੀ ਹੋ ਜਾਣੀ ਹੈ, ਲੋਕਾਂ 'ਚ ਆਪਣੀ ਪ੍ਰਸਿੱਧੀ ਹੋ ਜਾਣੀ ਹੈ। ਸੋ ਇਉਂ ਫਿਰ ਦਿਲ ਨੂੰ ਅਹੋ ਦੈਵ ਗਤੀ ਅਹੋ ਦੈਵ ਗਤੀ ਆਖ ਕੇ ਚੌ ਦਿੰਦੇ, ਪਰ ਜੋ ਬਣੀ ਬਣਾਈ ਰੁੜ ਗਈ ਸੀ ਉਸ ਦਾ ਵਿਜੋਗ ਚੌ ਵੀ ਨਹੀਂ ਸੀ ਕਰਨ ਦਿੰਦਾ। ਤੋ ਸਾਧ ਸੰਗਤ ਜੀ, ਉਹ ਘਰ ਦੇ ਵਿੱਚ ਬੈਠਾ ਚਿਤਵਣੀਆਂ ਦੇ ਵਿੱਚ ਹੈ। ਸੋ ਅੱਗੇ ਦਾ ਇਤਿਹਾਸ ਆਪਾਂ ਕੱਲ੍ਹ ਦੇ ਸਮੇਂ ਦੇ ਵਿੱਚ ਸਰਵਣ ਕਰਾਂਗੇ। ਆਪ ਜੀ ਸਰਬੱਤ ਸੰਗਤ ਦਾ ਧੰਨਵਾਦ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।